ਬੇਹੱਦ ਵੱਡੀ ਖਬਰ ਆ, ਜਿਹੜੇ ਪੈਸੇ ਲੈ ਕੇ ਆਪਣੀ ਵੋਟ ਵੇਚ ਦਿੰਦੇ ਸਨ, ਜਿਹੜੇ ਪੈਸੇ ਉਹਨਾਂ ਨੂੰ ਮਿਲ ਰਹੇ ਨੇ ਕਿ ਵਾਕਈ ਉਹ ਅਸਲ ਨੇ ਜਾਂ ਨਕਲ ਨੇ, ਇਹ ਵੀ ਵੱਡਾ ਸਵਾਲ ਹੈ, ਕਿਉਂਕਿ ਮਲੇਰਕੋਟਲਾ ਪੁਲਿਸ ਨੇ ਅਜਿਹੀ ਲੱਖਾਂ ਰੁਪਏ ਦੀ ਜਾਲੀ ਕਰੰਸੀ ਜਿਹੜੀ ਹੈਗੀ ਆ ਬਰਾਮਦ ਕੀਤੀ ਗਈ ਹੈ। ਜਿੱਥੇ ਲੱਖਾਂ ਰੁਪਏ ਦੇ ਜਾਲੀ ਕਰੰਸੀ ਬਰਾਮਦ ਕੀਤੀ ਗਈ ਆ, ਉੱਥੇ 20 ਕਿਲੋ ਦੇ ਕਰੀਬ ਜਿਹੜੀ ਅਫੀਮ ਉਹ ਬਰਾਮਦ ਕੀਤੀ ਹੈ। ਤੇ ਇਹ ਆਰੋਪੀ ਨੇ ਜਿਹੜੇ ਮੱਧ ਪ੍ਰਦੇਸ਼ ਤੋਂ ਟਰੱਕ ਦੇ ਵਿੱਚ ਜਿਹੜਾ ਹੈਗਾ ਛੁਪਾ ਕੇ 20 ਕਿਲੋ ਅਫੀਮ ਪੰਜਾਬ ਮਲੇਰਕੋਟਲਾ ਲੈ ਕੇ ਆਉਣਾ ਸੀ, ਕਿੱਥੇ ਵੇਚਣੀ ਸੀ, ਕਿਵੇਂ ਕਰਨੀ ਸੀ, ਉਹਦੀ ਜਾਂਚ ਜਿਹੜੀ ਕੀਤੀ ਜਾ ਰਹੀ ਹੈ। ਪਰ ਦੱਸ ਦਈਏ ਕਿ ਐਸਐਸਪੀ ਮਲੇਰਕੋਟਲਾ ਵੱਲੋਂ ਜਾਣਕਾਰੀ ਦਿੱਤੀ ਹੈ ਕਿਵੇਂ ਵੱਖੋ ਵੱਖ ਟੀਮਾਂ ਸੀਆਈਏ ਮਲੇਰਕੋਟਲਾ ਤੇ ਕਾਊਂਟਰ ਇੰਟੈਲੀਜੈਂਸੀ ਵੱਲੋਂ ਸਾਂਝੇ ਤੌਰ ਤੇ ਇਹ ਜਿਹੜੀ ਹੈਗੀ ਹੈ ਕਾਮਯਾਬੀ ਦਰਜ ਕੀਤੀ ਗਈ ਹੈ। ਵਾਕਈ ਜੇ ਲੋਕ ਸਭਾ ਚੋਣਾਂ ਦੇ ਵਿੱਚ ਅਜਿਹੇ ਨਸ਼ੇ ਵੰਡੇ ਜਾਣੇ ਸੀ ਤਾਂ ਮਲੇਰਕੋਟਲਾ ਤੇ ਇਹਨਾਂ ਵੱਖੋ ਵੱਖ ਟੀਮਾਂ ਸੀਆਈਏ ਮਲੇਰਕੋਟਲਾ ਤੇ ਕਾਊਂਟਰ ਇੰਟੈਲੀਜੈਂਸੀ ਦੀ ਵੱਡੀ ਕਾਮਯਾਬੀ ਜਿਹੜੀ ਹੈਗੀ ਆ ਇਹ ਮੰਨੀ ਜਾ ਰਹੀ ਹੈ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਮਲੇਰਕੋਟਲਾ ਪੁਲਿਸ ਕਿੰਨੀ ਕੁ ਚੌਕਸ ਨਜ਼ਰ ਆ ਰਹੀ ਹੈ? ਚੱਪੇ ਚੱਪੇ ਤੇ ਨਿਗਰਾਨੀ ਰੱਖੀ ਗਈ ਆ, ਨਾਕਾਬੰਦੀ ਕੀਤੀ ਗਈ ਆ ਤੇ ਜੇਕਰ ਗੱਲ ਕਰੀਏ ਤਾਂ ਪੁਲਿਸ ਨੂੰ ਹੁਣ ਜਾਲੀ ਕਰੰਸੀ ਬਰਾਮਦ ਹੋਈ ਆ ਤੇ ਅਫੀਮ ਜਿਹੜੀ ਹੈਗੀ ਆ ਉਹ ਬਰਾਮਦ ਹੋਈ ਆ ਵੱਡੀ ਕੁਆਂਟੀਟੀ ਦੇ ਵਿੱਚ, ਕਮਰਸ਼ੀਅਲ ਕੁਆਂਟੀਟੀ ਦੇ ਵਿੱਚ। ਤੇ ਐਸਐਸਪੀ ਡਾਕਟਰ ਸਿਮਰਤ ਕੌਰ ਸਾਡੇ ਨਾਲ ਮੌਜੂਦ ਨੇ ਤੇ ਤਮਾਮ ਉਹ ਟੀਮ ਮੌਜੂਦ ਆ ਜਿਨ੍ਹਾਂ ਵੱਲੋਂ ਇਹ ਸਭ ਕੁਝ ਹਾਸਲ ਕੀਤਾ ਗਿਆ। ਮੈਮ, ਕਿਸ ਤਰ੍ਹਾਂ ਇਹ ਕਰੰਸੀ ਜਿਹੜੀ ਹੈਗੀ ਆ ਜਾਲੀ ਫੜੀ ਗਈ ਆ ਜੀ?
ਦੇਖੋ, ਇਨੀਸ਼ੀਅਲੀ ਸਾਡੇ ਦੋ ਬੰਦੇ ਅਸੀਂ ਗ੍ਰਿਫਤਾਰ ਕੀਤੇ ਸੀਗੇ 2 ਮਈ ਨੂੰ। ਇਹਦੇ 'ਚ ਇੱਕ ਹੈ ਰਿਸ਼ੂ, ਜੋ ਮਲੇਰਕੋਟਲਾ ਦਾ ਰਹਿਣ ਵਾਲਾ ਹੈ, ਦੂਜਾ ਲਖਵਿੰਦਰ, ਜੋ ਪਟਿਆਲਾ ਦਾ ਰਹਿਣ ਵਾਲਾ ਹੈ। ਇਹਨਾਂ ਕੋਲੋਂ ਸਾਨੂੰ 2,85,000 ਰੁਪਏ ਬਰਾਮਦ ਹੋਏ ਸੀਗੇ। ਇਸ ਤੋਂ ਬਾਅਦ ਅਸੀਂ ਬੈਕਵਰਡ ਲਿੰਕੇਜਸ ਜਾਏ ਪੁੱਛ ਦੀ ਤਫਤੀਸ਼ ਕੀਤੀ ਤੇ ਸਾਨੂੰ ਪਤਾ ਚੱਲਿਆ ਕਿ ਇਹ ਕਿਸੇ ਅਮਿਤ ਗਿੱਲ ਕੋਲ ਲੈ ਕੇ ਆਉਂਦੇ ਹੈ, ਜੋ ਕਿ ਸਹਾਰਨਪੁਰ ਦਾ ਰਹਿਣ ਵਾਲਾ ਹੈ। ਫਿਰ ਅਸੀਂ ਰੇਡ ਪਾਰਟੀ ਉੱਥੇ ਭੇਜੀ ਤੇ ਉੱਥੋਂ ਸਾਨੂੰ ਉਹਦੇ ਕੋਲੋਂ 81 ਲੱਖ ਤੇ ਕੁਛ ਹੋਰ ਰੁਪਏ, ਕੁਛ ਹਜ਼ਾਰ ਰੁਪਏ ਸਾਨੂੰ ਰਿਕਵਰ ਹੋਏ ਤੇ ਨਾਲ ਹੀ computer, scanner, printer, lamination machine, screen board, ਇਹ ਜੋ ਕਿ ਫੇਕ ਕਰੰਸੀ ਬਣਾਉਣ 'ਚ ਇਸਤੇਮਾਲ ਹੋ ਰਿਹਾ ਸੀਗਾ, ਉਹ ਵੀ ਰਿਕਵਰ ਹੋਏ। ਤੇ ਜੀ ਕੁੱਲ ਰਿਕਵਰੀ ਇਸ ਵਕਤ ਇਸ ਮਾਮਲੇ ਵਿੱਚ 84 ਲੱਖ ਐਂਡ 20,000 ਰੁਪੀਜ਼ ਹੈ।
ਮੈਡਮ, ਕਿਹਾ ਜਾ ਰਿਹਾ ਕਿ ਮਾਰਕੀਟ ਦੇ ਵਿੱਚ ਵੀ ਪਹਿਲਾਂ ਵੀ ਇਹਨਾਂ ਨੇ ਅਜਿਹੇ ਪੈਸੇ ਚਲਾਏ।
ਉਹਦੇ ਵਿੱਚ ਅਸੀਂ ਇਹਨਾਂ ਦੇ ਜਿਹੜੇ ਬਾਕੀ ਇਹਨਾਂ ਨੇ ਕਿਹਨੂੰ ਕਿਹਨੂੰ ਸਪਲਾਈ ਕੀਤੇ ਆ ਜਾਂ ਕਿਹਨੂੰ ਹੋਰ ਕਰਨ ਦੀ ਉਹਦੇ 'ਚ ਤਾੜ ਵਿੱਚ ਸੀਗੇ, ਉਹਦੀ ਅਸੀਂ ਡੂੰਘਾਈ ਨਾਲ ਜਾਂਚ ਕਰ ਰਹੇ ਹਾਂ ਜੀ।
ਮੈਡਮ, ਕਿਤੇ ਇਹ ਇਲੈਕਸ਼ਨਾਂ ਦੇ ਵਿੱਚ ਤਾਂ ਨਹੀਂ ਇਸਤੇਮਾਲ ਕਰਨੇ?
ਇਹਦੀ ਵੀ ਇਨਵੈਸਟੀਗੇਸ਼ਨ ਜਾਰੀ ਹੈ ਜੀ।
ਕੋਈ ਅਫੀਮ ਵੀ ਬਰਾਮਦ?
ਅਫੀਮ ਦੀ 20 ਕਿਲੋ ਅਫੀਮ ਹੋਈ ਹੈ, ਰਿਕਵਰ ਹੋਈ ਹੈ। ਇਹ ਅਸੀਂ ਸੈਟਰਡੇ ਨੂੰ 4 ਤਰੀਕ ਨੂੰ ਰਿਕਵਰ ਕੀਤੀ ਸੀਗੀ। ਇਹਦੇ ਵਿੱਚ ਦੋ ਮੁਜਰਿਮ ਨੇ, ਉਹ ਟਰੱਕ ਵਿੱਚੋਂ ਜਿਹੜਾ ਟਰੱਕ ਸੀਗਾ ਉਹ ਭਰਿਆ ਹੋਇਆ ਸੀਗਾ ਆਇਰਨ ਸਪੌਂਜ ਦਾ, ਬਟ ਸਾਨੂੰ ਜਿਹੜੀ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਤੇ ਇਸ ਕਰਕੇ ਜਦੋਂ ਟਰੱਕ ਦੀ ਚੰਗੀ ਤਰ੍ਹਾਂ ਸਰਚ ਕੀਤੀ ਗਈ, ਉਹ 'ਚੋਂ 20 ਕਿਲੋ ਅਫੀਮ ਬਰਾਮਦ ਹੋਈ ਹੈ।
ਪਹਿਲਾਂ ਵੀ ਕੋਈ ਜਿਹੜੇ ਹੈਗਾ ਇਹਨਾਂ ਦੇ ਪਰਚੇ ਦਰਜ ਨੇ?
ਇਹਨਾਂ ਦੀ ਅਪਰਾਧਿਕ ਪਿਛੋਕੜ ਦੀ ਅਸੀਂ ਜਾਂਚ ਕਰ ਰਹੇ ਹਾਂ ਜੀ।
ਮੈਡਮ, ਇਹ ਕਿਹੜੀ ਕਿਹੜੀ ਟੀਮ ਵੱਲੋਂ ਜਿਹੜੇ ਹੈਗੇ ਪ੍ਰਾਪਤ ਕੀਤੀ?
ਇਹ Malerkotla Police and Counter Intelligence in Patiala, ਇਹਨਾਂ ਵੱਲੋਂ ਜਾਂਚ ਲਗਾ।
ਲੱਗਦਾ ਕਿ ਜ਼ਿਲ੍ਹਾ ਪੁਲਿਸ ਦੀ ਵੱਡੀ ਕਾਮਯਾਬੀ ਹੈ।
ਜੀ, ਅਸੀਂ ਉਮੀਦ ਕਰਦੇ ਹਾਂ ਇਸ ਤੋਂ ਵੀ ਵੱਡੀਆਂ ਕਾਮਯਾਬੀਆਂ ਲਾਈਏ ਪਰ ਜੀ।
Thank you. ਦੱਸ ਦਈਏ ਕਿ ਉਹਨਾਂ ਲੋਕਾਂ ਲਈ ਇਹ ਇੱਕ ਬੇਹੱਦ ਵੱਡੀ ਖਬਰ ਆ ਜਿਹੜੇ ਪੈਸੇ ਲੈ ਕੇ ਆਪਣੀ ਵੋਟ ਵੇਚ ਦਿੰਦੇ ਸਨ। ਜਿਹੜੇ ਪੈਸੇ ਉਹਨਾਂ ਨੂੰ ਮਿਲ ਰਹੇ ਨੇ ਕਿ ਵਾਕਈ ਉਹ ਅਸਲ ਨੇ ਜਾਂ ਨਕਲ ਨੇ, ਇਹ ਵੀ ਵੱਡਾ ਸਵਾਲ ਹੈ, ਕਿਉਂਕਿ ਮਲੇਰਕੋਟਲਾ ਪੁਲਿਸ ਨੇ ਅਜਿਹੀ ਲੱਖਾਂ ਰੁਪਏ ਦੀ ਜਾਲੀ ਕਰੰਸੀ ਜਿਹੜੀ ਹੈਗੀ ਆ ਬਰਾਮਦ ਕੀਤੀ ਗਈ ਹੈ ਤੇ ਨਸ਼ਾ ਵੀ ਬਰਾਮਦ ਕੀਤਾ ਗਿਆ। ਜਾਂਚ ਚੱਲ ਰਹੀ ਹੈ ਕਿ ਵਾਕਈ ਇਹ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਲੋਕਾਂ ਦੇ ਵਿੱਚ ਹੀ ਇਹ ਜਾਲੀ ਪੈਸੇ ਕਰੰਸੀ ਵੰਡੀ ਜਾਣੀ ਸੀ ਤੇ ਨਸ਼ਾ ਵੰਡਿਆ ਜਾਣਾ ਸੀ, ਅਫੀਮ ਵੰਡੀ ਜਾਣੀ ਸੀ, ਇਹ ਜਾਂਚ ਦਾ ਵਿਸ਼ਾ ਆ। ਬਾਕੀ ਲੋਕ ਸਭਾ ਚੋਣਾਂ ਨੂੰ ਲੈ ਕੇ ਮਲੇਰਕੋਟਲਾ ਪੁਲਿਸ ਦੀ ਇਹ ਅਹਿਮ ਵੱਡੀ ਕਾਮਯਾਬੀ ਮੰਨੀ ਜਾ ਰਹੀ ਹੈ। ਆਉਣ ਵਾਲੇ ਦਿਨਾਂ 'ਚ ਵੇਖਣਾ ਹੋਵੇਗਾ ਕਿ ਹੋਰ ਕਿਹੜੀ ਕਿਹੜੀ ਕਾਮਯਾਬੀ ਜਿਹੜੀ ਹੈਗੀ ਆ ਮਲੇਰਕੋਟਲਾ ਪੁਲਿਸ ਦਰਜ ਕਰਦੀ ਹੈ। ਮਲੇਰਕੋਟਲਾ ਤੋਂ ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁੱਖਾ ਖੇੜੀਵਾਲਾ।